ਮਰਸੀ ਵੈੱਲਫੇਅਰ ਸੁਸਾਇਟੀ ਨੇ ਗੁਰਦਾਸਪੁਰ के गोटपोखर गांव में आशा, उपाध्यक्ष, महिला विंग, पंजाब के निवास पर एक समारोह का आयोजन किया। समारोह में प्रेसिडेंट लवप्रीत ने बोलताई कहा, यह लोगों के भलाई के लिए काम करते हैं, जैसे कि गरीब लड़कियों के लिए विवाह की व्यवस्था करना, बेरोजगार लड़कियों के लिए सिलाई केंद्र खोलना और धारीवाल में 19 दिसंबर को पांच गरीब लड़कियों की शादी होगी। उन्होंने कहा कि सभी धर्मों के कार्यकर्ता सोसाइटी से जुड़े हैं और हर धर्म का सम्मान किया जाता है। समाज में अच्छी सेवाएं देने वाले कार्यकर्ताओं और पत्रकारों को भी सम्मानित किया गया। इस मौके पर आशा, बलविंदर सिंह, राजन, मोनिका, फलक लकी नहर, लिली, रंगत कुमार और अन्य वरिष्ठ कार्यकर्ता और पदाधिकारी उपस्थित थे। गुरदासपुर से
ਜੋ ਤੁਸੀਂ ਸਾਡੀ ਸੁਸਾਇਟੀ ਵਿੱਚ ਆਏ, ਬਹੁਤ ਬਹੁਤ ਧੰਨਵਾਦ। Thank you very much, reporter ਸਾਹਿਬ ਜੀ, ਬਹੁਤ ਬਹੁਤ ਧੰਨਵਾਦ। ਭਾਜੀ ਲੰਗਰ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਮੈਂ ਭੁੱਲ ਗਿਆ ਸੀ। ਬੱਚੇ ਜੋ ਹਨ ਯੂਥ ਦੇ ਵਿੱਚ ਨਾਲ।
ਸਭ ਤੋਂ ਪਹਿਲਾਂ ਮੈਂ ਚੈਨਲ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿਹੜੇ ਇਸ ਸਮੇਂ ਤੇ ਆ ਕੇ ਔਰ ਸਾਡੀ ਜਿਹੜੀ ਆ ਉਹ ਵਾਈਟ ਲਈ ਆ, ਤਾਂ ਕਿ ਕੋਨਿਆਂ ਕੋਨਿਆਂ ਤੱਕ ਪਹੁੰਚ ਸਕਣ। ਔਰ ਮੇਰਾ ਨਾਮ ਲਵਪ੍ਰੀਤ ਹੈ, ਮੈਂ ਡਿਸਟ੍ਰਿਕਟ ਗੁਰਦਾਸਪੁਰ ਧਾਰੀਵਾਲ ਦਾ ਰਹਿਣ ਵਾਲਾ। ਮਰਸੀ ਵੈੱਲਫੇਅਰ ਸੁਸਾਇਟੀ ਦੀ ਮੈਂ ਸੇਵਾ ਕਰ ਰਿਹਾ ਪ੍ਰੈਜ਼ੀਡੈਂਟ ਅਹੁਦੇ ਦੇ ਨਾਂ ਤੇ ਉੱਤੇ। ਔਰ ਇਸ ਮਰਸੀ ਵੈੱਲਫੇਅਰ ਸੁਸਾਇਟੀ ਦੇ ਵਿੱਚ ਗਰੀਬਾਂ ਬੱਚਿਆਂ ਦੀ ਹੈਲਪ ਕੀਤੀ ਜਾਂਦੀ ਨੇ, ਜਿਵੇਂ ਕਿ ਟਿਊਸ਼ਨਾਂ ਪੜ੍ਹਾਈਆਂ ਜਾਂਦੀਆਂ, ਸਿਲਾਈ ਕਰਾਈ ਜਾਂਦੀ ਨੇ ਔਰ ਬਿਊਟੀ ਪਾਰਲਰ ਦੇ ਕੋਰਸ ਕਰਾਏ ਜਾਂਦੇ ਆ ਔਰ ਨਸ਼ਿਆਂ ਤੋਂ ਆਜ਼ਾਦ ਕਰਾਉਣ ਵਾਸਤੇ ਬੱਚਿਆਂ ਨੂੰ ਅਸੀਂ ਗੇਮਾਂ ਵੱਲ ਲੈ ਕੇ ਜਾ ਰਹੇ ਹਾਂ। ਔਰ ਇਹਦੇ ਨਾਲ ਨਾਲ ਹੀ ਅਸੀਂ 19 ਤਰੀਕ ਨੂੰ ਬੱਚਿਆਂ ਦੀ ਮੈਰਿਜ ਕਰਾ ਰਹੇ ਹਾਂ, ਲੋੜਵੰਦਾਂ ਦੀ ਸਮਾਨ ਦਿੱਤਾ ਜਾ ਰਿਹਾ ਵਾ। ਔਰ ਰੋਮਿਕਾ ਜੀ ਅਸੀਂ ਬੁਲਾਈ ਹੋਈ ਆ, ਮਸੀਹ ਸਿੰਗਰ। ਔਰ ਬਾਕੀ ਮੈਂ ਤੁਹਾਡੇ ਨਾਲ ਇੰਨੀ
ਕੀ ਕੀ ਕੰਮ ਜਿਹੜੇ ਕੀਤੇ ਗਏ ਆ?
ਕਿਹੜੇ ਕਿਹੜੇ ਕੰਮ ਕੀਤੇ ਜਾਣਗੇ?
ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਜਨਵਰੀ ਤੋਂ ਬਾਅਦ ਉਪਰਾਲਾ ਕੀਤਾ ਹੈ ਕਿ ਬੱਚਿਆਂ ਨੂੰ ਸਪੋਰਟਸ ਦੇ ਵਿੱਚ ਲੈ ਕੇ ਜਾਈਏ ਔਰ ਜ਼ਿਆਦਾ ਤੋਂ ਜ਼ਿਆਦਾ ਇਹਨਾਂ ਦਾ ਜਿਹੜਾ ਨਸ਼ਿਆਂ ਤੋਂ ਧਿਆਨ ਘੱਟ ਜਾਵੇ।
ਚੈਨਲ ਵਾਲਿਆਂ ਭਾਈ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਸਾਡੀ ਆਵਾਜ਼ ਨੂੰ ਬੁਲੰਦ ਕਰਨ ਵਿੱਚ ਸਾਡੀ ਸਹਾਇਤਾ ਕੀਤੀ ਆ। ਸੋ ਮਰਸੀ ਵੈੱਲਫੇਅਰ ਸੁਸਾਇਟੀ ਵੱਲੋਂ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਵਾਂ ਤੇ ਮੈਂ ਦੱਸਣਾ ਚਾਹਾਂਗਾ ਕਿ ਜੋ ਵੀ ਮਰਸੀ ਵੈੱਲਫੇਅਰ ਸੁਸਾਇਟੀ ਪਿਛਲੇ 3 ਸਾਲਾਂ ਤੋਂ ਜੋ ਵਰਕ ਕਰ ਰਹੀ ਹੈ, ਹੁਣ ਵੀ ਵੱਡੇ ਵੱਡੇ ਉਪਰਾਲੇ ਕਰ ਰਹੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਮੈਂ ਦੱਸਣਾ ਚਾਹਾਂਗਾ ਵੀ 19 ਦਸੰਬਰ ਨੂੰ ਆਪਾਂ ਧਾਰੀਵਾਲ ਦੇ ਵਿੱਚ ਇੱਕ ਕ੍ਰਿਸਮਸ ਸੈਲੀਬ੍ਰੇਟ ਕਰਾ ਰਹੇ ਹਾਂ। ਉਹਦੇ ਵਿੱਚ ਆਪਾਂ ਸਾਰਿਆਂ ਨੂੰ ਖੁੱਲ੍ਹਾ ਸੱਦਾ ਵਾ। ਸੋ ਉਹਦੇ ਵਿੱਚ ਨਾਲ ਦੀ ਨਾਲ ਮੈਂ ਦੱਸਣਾ ਚਾਹਾਂਗਾ, ਆਪਾਂ ਗਰੀਬ, ਇਹ ਆਪਣਾ ਜੋ ਵੀ ਲੋੜਵੰਦ ਪਰਿਵਾਰ ਹਨ, ਉਹਨਾਂ ਦੀ ਜੋ ਹੈ ਮਦਦ ਕਰ ਰਹੇ ਹਾਂ, ਉਹਨਾਂ ਦੀ ਜੋ ਹੈ ਬੱਚਿਆਂ ਦੀ ਸ਼ਾਦੀ ਕਰ ਰਹੇ ਹਾਂ। ਨਾਲ ਜੋ ਵੀ ਲੋੜਵੰਦ ਸਮਾਨ ਹੈ, ਉਹ ਸੁਸਾਇਟੀ ਵੱਲੋਂ ਉਹਨਾਂ ਨੂੰ ਪ੍ਰੋਵਾਈਡ ਕਰਵਾਇਆ ਜਾਏਗਾ।
ਮੇਰਾ ਨਾਮ ਮੋਨਿਕਾ, ਡਿਸਟ੍ਰਿਕਟ ਪਠਾਨਕੋਟ, ਦੀਨਾਨਗਰ ਦੀ ਮੈਂ ਰਹਿਣ ਵਾਲੀ ਹਾਂ। ਮਰਸੀ ਵੈਲਫੇਅਰ ਸੁਸਾਇਟੀ ਵਿੱਚ ਐਜ਼ ਅ ਕੈਸ਼ੀਅਰ ਵਰਕ ਕਰ ਰਹੀ ਹਾਂ। ਮਰਸੀ ਵੈਲਫੇਅਰ ਸੁਸਾਇਟੀ ਕੀ ਕਰ ਰਹੀ ਹੈ ਕਿ ਲੋਕ ਭਲਾਈ ਦੇ ਕੰਮ ਕਰ ਰਹੀ ਹੈ। ਇਹਦੇ ਵਿੱਚ ਬੱਚਿਆਂ ਨੂੰ ਫ੍ਰੀ ਐਜੂਕੇਸ਼ਨ ਦਿੱਤੀ ਜਾ ਰਹੀ ਹੈ। ਜਿਹੜੀ ਯੂਥ ਸਾਡੀ ਨਸ਼ਿਆਂ ਵੱਲ ਡਿੱਗ ਰਹੀ ਹੈ, ਉਹਨਾਂ ਨੂੰ ਗਾਈਡ ਕੀਤਾ ਜਾ ਰਿਹਾ ਕਿ ਤੁਸੀਂ ਆਪਣੀ ਲਾਈਫ 'ਚ ਕਿਸ ਤਰ੍ਹਾਂ ਬਿਲਡ ਹੋਣਾ, ਕਿਸ ਤਰ੍ਹਾਂ ਤੁਸੀਂ ਨਸ਼ਿਆਂ ਤੋਂ ਮਤਲਬ ਆਪਣਾ ਪਿੱਛਾ ਛੁਡਾਉਣਾ, ਉਹਨਾਂ ਨੂੰ ਕੀ ਹੈ, ਉਹਨਾਂ ਵਾਸਤੇ ਬਹੁਤ ਵੱਡੇ ਉਪਰਾਲੇ ਕੀਤੇ ਜਾ ਰਹੇ ਹੈ। ਮਰਸੀ ਵੈਲਫੇਅਰ ਸੁਸਾਇਟੀ ਕੀ ਕਰ ਰਹੀ ਹੈ ਕਿ ਜਿਹੜੀ ਸਾਡੀ ਮਤਲਬ ਗਰੀਬ ਪਰਿਵਾਰ ਦੀਆਂ ਬੇਟੀਆਂ ਨੇ, ਉਹਨਾਂ ਦੇ ਫ੍ਰੀ ਜਿਹੜੇ ਆ ਵਿਆਹ ਕਰਵਾ ਰਹੀ ਹੈ, ਉਹਨਾਂ ਨੂੰ ਦਹੇਜ ਵੀ ਦਿੱਤਾ ਜਾ ਰਿਹਾ ਮਰਸੀ ਵੈਲਫੇਅਰ ਸੁਸਾਇਟੀ ਵੱਲੋਂ। ਹੋਰ ਵੀ ਬਹੁਤ ਸਾਰੇ ਉਪਰਾਲੇ ਕੀਤੇ ਜਾ ਰਹੇ ਨੇ।
ਮੈਂ ਪੰਜਾਬ ਪ੍ਰਧਾਨ ਮਰਸੀ ਵੈਲਫੇਅਰ ਸੁਸਾਇਟੀ ਦਾ। ਮੈਂ ਸਭ ਤੋਂ ਪਹਿਲਾਂ ਪ੍ਰਭੂ ਯੀਸ਼ੂ ਮਸੀਹ ਦਾ ਧੰਨਵਾਦ ਕਰਦਾ ਕਿ ਜਿਸ ਨੇ ਸਾਨੂੰ ਇਹ ਕੰਮ ਕਰਨ ਲਈ ਆਪਣਾ ਸਮਝ ਦਿੱਤੀ ਆ। ਜਿਹੜੀ ਮਰਸੀ ਵੈਲਫੇਅਰ ਸੁਸਾਇਟੀ ਆ, ਆਉਣ ਵਾਲੇ ਦਿਨਾਂ 'ਚ 17, 19 ਦਸੰਬਰ ਨੂੰ ਪੰਜ ਮੈਰਿਜ ਜ਼ਰੂਰਤਮੰਦ ਪਰਿਵਾਰਾਂ ਲੜਕੀਆਂ ਦੀ ਹੋਏਗੀ, ਜਿਸ ਵਿੱਚ ਗਰੀਬਾਂ ਨੂੰ, ਜਿਹੜੀਆਂ ਜ਼ਰੂਰਤਮੰਦ ਆ ਬੱਚੇ, ਉਹਨਾਂ ਨੂੰ ਗਰਮ ਕੱਪੜੇ ਜਾਂ ਕੰਬਲ ਵੀ ਦਿੱਤੇ ਜਾਣਗੇ। ਜਿਹੜੇ ਵਿਧਵਾ ਲੇਡੀਜ਼ ਹੋਣਗੇ, ਉਹਨਾਂ ਨੂੰ ਕੰਬਲ ਵੀ ਵੰਡੇ ਜਾਣਗੇ। ਤੇ ਇਹ ਸਾਰਾ ਕੰਮ ਅਸੀਂ ਆਪਣੇ ਪਰਮੇਸ਼ਰ ਕੋਲ ਡਰਦੇ ਹੋਏ ਕਰਾਂਗੇ। ਆਉਣ ਵਾਲੇ ਦਿਨਾਂ 'ਚ ਇਹ ਮਰਸੀ ਵੈਲਫੇਅਰ ਸੁਸਾਇਟੀ ਬਹੁਤ ਹੀ ਤੇਜ਼ੀ ਨਾਲ ਲੋਕੀ ਇਹਨੂੰ ਪਿਆਰ ਕਰ ਰਹੇ ਆ, ਅੱਗੇ ਵਧਾ ਰਹੇ ਆ, ਕਿਉਂਕਿ ਚੰਗੇ ਕੰਮ ਆ, ਚੰਗੀ ਸੋਚ ਨਾਲ ਅਸੀਂ ਅੱਗੇ ਵਧ ਰਹੇ ਹਾਂ।
ਵੇਖਣਾ, ਮੇਰਾ ਨਹੀਂ ਵੇਖਣਾ।
ਸਾਰਿਆਂ ਨੂੰ ਜੈ ਮਸੀਹ ਦੀ। ਮੇਰਾ ਨਾਮ ਆਸ਼ਾ ਹੈ, ਜ਼ਿਲ੍ਹਾ ਗੁਰਦਾਸਪੁਰ ਦੀ ਰਹਿਣ ਵਾਲੀ। ਮਰਸੀ ਵੈਲਫੇਅਰ ਸੁਸਾਇਟੀ ਦੀ ਮੈਂ ਸੇਵਾ ਕਰ ਰਹੀ ਹਾਂ। ਮਰਸੀ ਵੈਲਫੇਅਰ ਸੁਸਾਇਟੀ ਦੀ ਮਹਿਲਾ ਵਿੰਗ ਪ੍ਰਧਾਨ ਹੂੰ ਮੈਂ। ਔਰ ਆਪਣੇ ਲਵਪ੍ਰੀਤ ਸਰ ਜੀ ਦਾ ਔਰ ਬਲਵਿੰਦਰ ਸਰ ਜੀ ਦਾ ਔਰ ਆਪਣੇ ਆਏ ਹੋਏ ਮਹਿਮਾਨਾਂ ਦਾ ਮੈਂ ਬਹੁਤ ਜ਼ਿਆਦਾ ਧੰਨਵਾਦ ਕਰਦੀ ਹਾਂ, ਜਿਨ੍ਹਾਂ ਸਾਡੀ ਸੁਸਾਇਟੀ ਵਾਸਤੇ ਇਹ ਕੀਮਤੀ ਸਮਾਂ ਕੱਢ ਕੇ ਆਏ ਹੋਏ ਨੇ। ਮੈਂ ਸਾਰਿਆਂ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੀ ਹਾਂ।